ਕਾ ਨਾਮ ਹਟਾਈ ਮੈਂ ਹਰਮਿੰਦਰ ਸਿੰਘ ਮਿੱਪੀ ਠੀਸ ਇਸ ਦਫਤਰ ਪਹੁੰਚਿਆ ਤੁਸੀਂ ਅੱਜ ਕੀ ਮਾਮਲਾ ਮੈਂ ਸੁਪੂਸਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਔਰ ਸਾਡੇ ਜੋ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ ਸਾਹਮਣੇ ਜੀ ਆਗਰ ਨੇ ਉਹਨਾਂ ਦੀ ਲੈਣ ਵਿੱਚ ਸਾਨੂੰ ਅੱਜ ਜ਼ਿਲ੍ਹਾ ਕਾਂਗਰਸ ਕਮੇਟੀ ਪੁਜਾਰਾ ਸ਼ਹਿਰੀ ਅਦਰ ਦਿਹਾਤੀ ਬਤੋ ਜੋ ਪਤੰਥ ਵੱਲੋਂ ਜੋ ਦੇਸ਼ ਆਏ ਨੇ ਉਹਨਾਂ ਦੇ ਵੱਲੋਂ ਅਸੀਂ ਬੈਂਡਪੂਲਿੰਗ ਦੇ ਖਿਲਾਫ ਗਵਰਨਰ ਸਾਹਿਬ ਨੂੰ ਮੋਮੈਂਡਮ ਰਾਹੀਂ ਡੀਸੀ ਸਾਹਿਬ ਦੇ ਦਿੱਤਾ ਔਰ ਅਸੀਂ ਇਸ ਦਾ ਵਿਰੋਧ ਕੀਤਾ ਕਿ ਜੋ ਵੀ ਇਹਨਾਂ ਨੇ ਇਹਾ ਲੈਂਪੁਨੀ ਕੀਤੀ ਹੈ ਉਹ ਮਾਫੀਆ ਨਾਲ ਰਲ ਕੇ ਇੱਕ ਮਾਫੀਆ ਇਕੱਠਾ ਹੋ ਕੇ ਸਾਰੇ ਪੰਜਾਬ ਤੋਂ ਡੱਕ ਪਸੂਟ ਕਰਕੇ ਇਹ ਖਾਣਾ ਚਾਹੁੰਦਾ ਹੈ ਕੇਦਰੀਵਾਲ ਦੀ ਰੈਂਮੈ ਦੇ ਵਿੱਚ ਔਰ ਅਸੀਂ ਸਾਰੇ ਪਟਿਆਲਾ ਡਿਸਟ੍ਰਿਕਟ ਕਾਂਗਰਸ ਕਮੇਟੀ ਸ਼ਹਿਰੀ ਹਦ ਦੇ ਖਾਤੀ ਇਸ ਦਾ ਵਿਰੋਧ ਕਰਦੀ ਆ ਔਰ ਅਖੀਰ ਦੀ ਲੜਾਈ ਤੱਕ ਅਸੀਂ ਕਿਸੇ ਵੀ ਹੱਦ ਤੱਕ ਜਾਵਾਂਗੇ ਜਿਵੇਂ ਕਿ ਸਾਡੇ ਪ੍ਰਧਾਨ ਰਾਜਾ ਜਪੜ ਨੇ ਕਿਹਾ ਚਾਹੇ ਸਾਨੂੰ ਆਪਣਾ ਦੀ ਦਾਸ ਤੋਂ ਗੁਜ਼ਰਨਾ ਪਏ ਜਿਨ੍ਹਾਂ ਕਾਂਗਰਸ ਕਮੇਟੀ ਨੇਸ਼ਾ ਕਿ ਇਸ ਸ਼ਹਿਰ ਦੇ ਅਧਿਸ਼ੈਰ ਵਸਨੀਕਾਂ ਦਾ ਤੇ ਪਿੰਡੂ ਵਸਨੀਕਾਂ ਦਾ ਚਾਹੇ ਵੱਗੂ ਵਾਂਗ ਚਾਹੇ ਕੋਈ ਇਸ ਵਧੂਰਾ ਗਰੀਬ ਚਾਹੇ ਕੋਈ ਕੋਈ ਵੀ ਫਰਕ ਫਰਕ ਤੋਂ ਨਾਲ ਇਸ ਸ਼ਰਾਂ ਨਹੀਂ ਇਹ ਲੈਂਡ ਪਲਾਨਿੰਗ ਨੂੰ ਰੋਕ ਕਰਦੇ ਹੋਏ ਇਸ ਨੂੰ ਰੱਦ ਕਰਦੀ ਅਸੀਂ ਪ੍ਰਧਾਨ ਜੀ ਅੱਜ ਦਿਸੇ ਦਫਤਰ ਪਹੁੰਚੇ ਆ ਕਿ ਮਾਮਲਾ ਪੰਜਾਬ ਪ੍ਰਦੇਸ਼ ਪਾਂਗਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਬੜਿੰਜੀ ਦੇ ਦਿਸ਼ਾ ਅਨੁਸਾਰ ਕੀਲਾ ਕਾਂਗਰਸ ਤੋਂ ਮਰੀ ਪਟਿਆਲਾ ਸ਼ਹਿਰੀ ਅਤੇ ਅਰਬਨ ਵੱਲੋਂ ਜੋ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਦੀ ਪਾਲਸੀ ਹੈ ਉਹਦੇ ਖਿਲਾਫ ਅਸੀਂ ਗਵਰਨਰ ਸਾਹਿਬ ਦੇ ਨਾਂ ਤੇ ਮੈਮੋਰੰਡਮ ਜੀ ਸਾਹਿਬ ਦੇ ਨੂੰ ਦੇਣ ਆਏ ਆ ਅ ਪਹਿਲਾਂ ਵੀ ਤੁਹਾਨੂੰ ਪਤਾ ਹੈ ਜਿੱਥੇ-ਜਿੱਥੇ ਵੀ ਲੈਂਡ ਪੂਲਿੰਗ ਦੇ ਇਹਨਾਂ ਨੇ ਪ੍ਰਕੋਸ਼ਨ ਕੀਤੀ ਹੈ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਉੱਥੇ-ਉੱਥੇ ਜਾ ਕੇ ਹਰ ਧਰਨਾ ਲਾਇਆ ਹੈ ਕਹਿੰਦੇ ਹਰਿਆਣਾ ਹੁੰਦੇ ਚਾਹ ਮਾਦੀ ਉਹ ਵੀ ਕਿਛੇ ਪਟਿਆਲੇ ਵੀ ਲਾਇਆ ਆ ਆਂਗਰਸ ਪਾਰਟੀ ਹਮੇਸ਼ਾ ਹੀ ਕਿਸਾਨਾਂ ਨਾਲ ਮਜ਼ਦੂਰਾਂ ਨਾਲ ਔਰ ਹਰ ਵਰਗ ਨਾਲ ਖੜਦੀ ਹੈ ਔਰ ਹੁਣ ਵੀ ਅਸੀਂ ਇਸ ਦਾ ਡਟ ਕੇ ਵਿਰੋਧ ਕਰਾਂਗੇ ਔਰ ਕਿਸਾਨ ਭਰਾਵਾਂ ਨਾਲ ਡਟ ਕੇ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨਾਲ ਖੜਾਂਗੇ ਔਰ ਉਹਨਾਂ ਦੀ 1 ਇੰਚ ਜ਼ਮੀਨ ਵੀ ਅਸੀਂ ਸਰਕਾਰ ਨੂੰ ਇਸ ਗਲਤ ਪਾਲਿਸੀ ਦੇ ਵਿਰੁੱਧ ਠੀਕ ਹੈ ਸ਼ਨਾਵਾ ਸ਼ੋਟਾਈ ਪ੍ਰਿੰਦਰ ਸਿੰਘ ਖਨੋੜਾ ਪ੍ਰਧਾਨ ਜ਼ਿਲ੍ਹਾ ਕੰਕਮੇਟੀ ਪਟਿਆਲਾ ਵਿਖੇ ਅੱਜ ਅਸੀਂ ਪੰਜਾਬ ਪ੍ਰਦੇਸ਼ ਪਰ ਕਮੇਟੀ ਦੇ ਸਾਡੇ ਬਹੁਤ ਸ੍ਰੀਕਾਰ ਜੋ ਪ੍ਰਧਾਨ ਸਾਹਿਬ ਸਰਦਾਰ ਅਮਰਿੰਦਰ ਸਿੰਘ ਰਾਜਾ ਬਰੇਂਦਰੀ ਦੇ ਹੁਕਮਾਂ ਦੇ ਮੁਤਾਬਕ ਅਸੀਂ ਸਾਰੇ ਪੰਜਾਬ ਦੇ ਜ਼ਿਲ੍ਹਕਾਂ ਦੇ ਵਿੱਚ ਜਿਹੜੀ ਲੈਂਡ ਪੂਲਿੰਗ ਕੌਂਸਲ ਬਣੀ ਹੈ ਇਹਨਾਂ ਨੂੰ ਉਹਨੂੰ ਰੱਦ ਕਰਨ ਵਾਸਤੇ ਗਵਰਨਰ ਸਾਹਿਬ ਦੇ ਨਾਂ ਤੇ ਅਸੀਂ ਡਿਪਟੀ ਕਮਿਸ਼ਨਰ ਪਟਿਆਲਾ ਤੋਂ ਵੀ ਮਾਪੇ ਆਏ ਸੀ ਪਰ ਉਹ ਆਪ ਨੂੰ ਸੀ ਅਸੀਂ ਐਸਪੀਐਮ ਮੈਮ ਪਟਿਆਲਾ ਦੇ ਜਿਹੜਾ ਨਿਰਦੇਸ਼ ਦਿੱਤੇ ਆ ਹੈ ਉਕੇ ਜਿਹੜੀ ਲੈਂਡ ਪੂਲਿੰਗ ਪਾਲਸੀ ਆ ਇਹ ਬਹੁਤ ਹੀ ਜ਼ਿਆਦੇ ਖਤਰਨਾਕ ਜਿਹਦੇ ਨਾਲ ਜਿੱਥੇ ਕਿਸਾਨਾਂ ਦਾ ਜਿਹੜੀ ਇਹ ਉਪਜਾਊ ਜ਼ਮੀਨ ਆ ਪੰਜਾਬ ਦੀ ਦੁਨੀਆ ਦੇ ਵਿੱਚ ਕਿਸੇ ਵੀ ਕੰਟਰੀ ਵਿੱਚ ਕਿਸੇ ਵੀ ਸਟੇਟ ਕੋਲ ਨਹੀਂ ਉਪਜਾਊ ਜ਼ਮੀਨ ਦੀ ਕਿ ਜਿੰਨੀ ਪੰਜਾਬ ਦੇ ਵਿੱਚ ਇਹਦੇ ਵਿੱਚੋਂ 50000 ਏਕੜ ਦੇ ਕੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਇਹ ਉਹਨੂੰ ਇਸ ਆਕਸੀਡੇਟ ਕਰਾ ਕੇ ਪੰਜਾਬ ਨੂੰ ਆਪੀ ਕੰਨਾ ਚੋੜੀ ਆ ਟੋਕੇ ਜਿਹੜਾ ਪੰਜਾਬ ਆ ਇਹ ਖੇਤੀ ਪ੍ਰਧਾਨ ਸੂਬਾ ਇਹਦੇ ਵਿੱਚ ਸਾਰੇ ਹੀ ਇਹਦੇ ਨਾਲ ਜੁੜੇ ਹੋਏ ਨੇ ਕਿਉਂਕਿ ਜਿਹੜੀ ਜ਼ਿਮੀਦਾਰ ਆ ਜ਼ਿਮੀਦਾਰ ਦੇ ਨਾਲ ਹੀ ਜਿਹੜਾ ਚਾਹੇ ਮਜ਼ਦੂਰ ਆ ਚਾਹੇ ਫਸਾਹੀਆ ਉਹ ਹਰ ਇੱਕ ਇਸ ਜ਼ਮੀਨ ਦੇ ਨਾਲ ਜੁੜਿਆ ਹੋਇਆ ਸਭ ਤੋਂ ਵੱਡੀ ਜਿਹੜੀ ਕੈਨੇਡਾ ਨਿਮਿਤ ਹੁੰਦੀ ਆ ਸਾਨੂੰ 80 ਗਾ ਸੋਲ ਦੇ ਕਿਹਾ ਪੰਜਾਬ ਨੂੰ ਹੋ ਰਹੀ ਆ ਉਹ ਇੰਨਾ ਦੀ ਆਮ ਆਦਮੀ ਪਾਰਟੀ ਸਰਕਾਰ ਦੀ ਨਿਗਾਹ ਤੇ ਉਹ ਕੋਈ ਕੌਂਸਿਲ ਤੁਹਾਨੂੰ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਨੇ ਤੇ ਕਾਂਗਰਸ ਪਾਰਟੀ ਨੇ ਜਿੱਥੇ ਪਹਿਲਾਂ ਵਿਰੋਧ ਕੀਤਾ ਪੰਜਾਬ ਦੇ ਵਿੱਚ ਚਾਹੇ ਚੰਡੀਗੜ੍ਹ ਹੋਵੇ ਚਾਹੇ ਲੁਧਿਆਣਾ ਪਟਿਆਲਾ ਦਿੱਤੀ ਬਹੁਤ ਵੱਡੇ ਪੱਤਰ ਤੇ ਰੈਲੀ ਕੀਤੀ ਅਸੀਂ ਇਹਦਾ ਵਿਰੋਧ ਕਰਦੇ ਆਂ ਤੇ ਅਸੀਂ ਪੂਰਕ ਮੰਗ ਕਰਦੇ ਆਂ ਗਵਰਨਰ ਸਾਹਿਬ ਤੋਂ ਅਸੀਂ ਡਿਪਟੀ ਕਮਿਸ਼ਨਰ ਦੇ ਰਾਹੀਂ ਨੋ ਮੋਰੰਡਮ ਭੇਜਾ ਕਿ ਫੌਜੀ ਜਲਦੀ ਤੋਂ ਜਲਦੀ ਰੋਬੀ ਪਟਾਕੇ ਤੇ ਅਸੀਂ ਇਹਦੇ ਬਰੌਂ ਦੇ ਵਿੱਚ ਕੌਣ ਉਸ ਪਾਰਟੀ ਦੀ ਆਪਣੀ ਕਮੇਟੀ ਹਮੇਸ਼ਾ ਖੜੀ ਆ ਸਾਨਾ ਦੇ ਮਜੂਤ ਜਿਲ੍ਹਾ ਦੇ ਨਾਲ ਵਪਾਰੀਆਂ ਨਾਲ ਅਸੀਂ ਹਿੱਕ ਠੋਕ ਕੇ ਅਸੀਂ ਪੂਰੀ ਵਿਸ਼ਵਾ ਜਮੀਨਾਂ ਜਿਹੜੀ ਪੰਜਾਬ ਇਸ ਪੌਂਸਿੰਗ ਤੇ ਨਹੀਂ ਆਉਂਦੀ ਠੀਕ ਹੈ